ਸੂਬੇ ਭਰ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਆ ਦਾਦੀਏ ਕਿ ਲਗਾਤਾਰ ਪੰਜਾਬ ਭਰ ਦੇ ਵਿੱਚ ਜਿਹੜੀ ਬਰਸਾਤਾਂ ਦਾ ਕਹਿਰ ਲਗਾਤਾਰ ਜਾਰੀ ਆ ਹਾਲਾਂਕਿ ਜ਼ਰੂਰ ਮੌਸਮ ਵਿਭਾਗ ਵੱਲੋਂ ਕਹਿ ਗਿਆ ਕਿ ਲਗਾਤਾਰ ਹੱਲੇ ਵੀ ਜੜੀ ਆ ਬਰਸਾਤ ਉਹ ਲਗਾਤਾਰ ਹੋएगी ਲੇਕਿਨ ਅੱਜ ਅਸੀਂ ਤੁਹਾਨੂੰ ਤਸਵੀਰਾਂ ਗੁਰੂ ਨਗਰੀ ਦੀਆਂ ਸਾਂਝੀਆਂ ਕਰ ਰਹੇ ਹਾਂ ਤੁਸੀਂ ਵੇਖ ਸਕਦੇ ਹੋ ਹਾਲਾਂਕਿ ਸਵੇਰ ਵੱਲੇ ਜ਼ਰੂਰ ਬਰਸਾਤ ਹੋਈ ਆ ਲੇਕਿਨ ਹੁਣ ਫੇਰ ਤੋਂ ਇੱਕ ਵਾਰੀ ਬੱਦਲ ਜਿਹੜੇ ਨੇ ਫੇਰ ਤੋਂ ਕਾਲੀ ਘਟਾਵਾਂ ਜਿਹੜੀਆਂ ਗੁਰੂ ਨਗਰੀ ਦੇ ਵਿੱਚ ਛਾ ਰਹੀਆਂ ਨੇ ਲੇਕਿਨ ਇਸ ਦੇ ਨਾਲ ਜੋ ਖਰਾਬੀ ਹੋ ਰਹੀ ਆ ਜੋ ਆਮ ਤੌਰ ਦੇ ਉੱਤੇ ਜੋ ਕਹਿ ਲਿਆ ਕਿ ਬੱਚੇ ਜਾਂ ਬਜ਼ੁਰਗ ਜਿਹੜੇ ਇਸ ਮੌਸਮ ਦੇ ਕਰਕੇ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ ਕਿਉਂਕਿ ਜੋ ਬਿਮਾਰ ਇਸ ਮੌਸਮ ਦੇ ਵਿੱਚ ਅਕਸਰ ਵੇਖਿਆ ਜਾਵੇ ਤਾਂ ਕੋਲਡ ਜਾਂ ਬੁਖਾਰ ਜਿਹੜਾ ਬੱਚੇ ਜਾਂ ਬਜ਼ੁਰਗਾਂ ਨੂੰ ਲਗਾਤਾਰ ਹੁੰਦਾ ਜਾ ਰਿਹਾ ਲੇਕਿਨ ਇਸ ਮੌਸਮ ਤੋਂ ਬਚਣ ਵਾਸਤੇ ਕਿਉਂਕਿ ਪਹਿਲਾਂ ਗੱਲ ਕਰੀਏ ਤਾਂ ਪਹਿਲਾਂ ਜ਼ਰੂਰ ਇਹ ਆਖਿਆ ਜਾਂਦਾ ਸੀਗਾ ਜਦੋਂ ਸੌਣ ਦਾ ਮਹੀਨਾ ਨਿਕਲਦਾ ਸੀਗਾ ਤਾਂ ਉਸ ਤੋਂ ਬਾਅਦ ਮੌਸਮ ਜਿਹੜਾ ਬਿਲਕੁਲ ਠੀਕ ਹੋ ਜਾਂਦਾ ਸੀਗਾ ਲੇਕਿਨ ਹੁਣ ਦੇਖ ਸਕਦੇ ਹੋ ਲਗਾਤਾਰ ਫਿਰ ਤੋਂ ਜਿੱਥੇ ਕਿ ਗੁਰੂ ਨਗਰੀ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ ਉੱਥੇ ਹੀ ਪੂਰੇ ਸੁੱਬੇ ਪਰਦੇ ਵਿੱਚ ਹੀ ਆਪਾਂ ਗੱਲ ਕਰੀਏ ਪੂਰੇ ਸੁੱਬੇ ਪਰਦੇ ਵਿੱਚ ਲਗਾਤਾਰ ਜਿੱਥੇ ਮੌਸਮ ਬਦਲਿਆ ਹੋਇਆ ਜਿੱਥੇ ਬਰਸਾਤ ਹੋ ਰਹੀ ਆ ਜਿੱਥੇ ਵਕ ਵਕ ਸ਼ਹਿਰਾਂ ਦੇ ਵਿੱਚ ਬਰਸਾਤ ਹੋ ਰਹੀ ਆ ਉੱਥੇ ਹੀ ਕਪੂਰਥਲੇ ਦੀ ਗੱਲ ਕਰ ਲਈਏ ਜਾਂ ਫਿਰ ਹਰੀਕੇ ਪਤਨ ਦੀ ਗੱਲ ਕਰ ਲਈਏ ਤਾਂ ਇਹੋ ਜੇ ਕਈ ਜਿਹੜੇ ਜ਼ਿਲ੍ਹੇ ਕਹਿ ਲਈਏ ਸ਼ਹਿਰ ਕਹਿ ਲਈਏ ਪਿੰਡ ਕਹਿ ਲਈਏ ਕਸਬੇ ਇਹੋ ਜੇ ਹੈਗੇ ਨੇ ਜਿੱਥੇ ਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਚੁੱਕਾ ਫਲੱਡ ਆ ਚੁੱਕਾ ਹੈ ਤਾ ਸਾਡੇ ਨਾਲ ਕੁਝ ਗੁਰੂ ਨਗਰੀ ਦੇ ਲੋਕ ਵੀ ਮੌਜੂਦ ਨੇ ਉਹਨਾਂ ਨਾਲ ਵੀ ਗੱਲ ਕਰਦੇ ਆ ਤਾਂ ਸਰ ਅੱਜ ਤੁਸੀਂ ਗੁਰੂ ਨਗਰੀ ਦੇ ਵਿੱਚ ਇੱਥੇ ਮੌਜੂਦ ਹੋ ਤਾਂ ਮੌਸਮ ਜਿਹੜਾ ਕਾਫੀ ਕਹਿ ਸਕਦੇ ਵਧੀਆ ਵੀ ਹੈਗਾ ਲੇਕਿਨ ਇਸ ਮੌਸਮ ਦੇ ਕਰਕੇ ਕਾਫੀ ਜ਼ਿਆਦਾ ਬਿਮਾਰੀਆਂ ਵੀ ਫੈਲ ਰਹੀਆਂ ਨੇ ਕੀ ਕਹਿਣਾ ਚਾਹੋ ਨਮਸਕਾਰ ਜੀ ਪਹਿਲੇ ਸਾਰੇ ਪੰਜਾਬ ਕੇ ਸੀ ਦੇ ਦਰਸ਼ਕਾਂ ਨੂੰ ਏ ਕੀ ਮੌਸਮ ਬਹਿਲੇ ਦੇ ਅੱਗੇ ਤੇ ਸੌਂ ਦਾ ਮਹੀਨੇ ਚ ਮੌਸਮੀ ਚੱਲਦਾ ਰਿਹਾ ਕਿ ਪਹਿਲੇ ਜੀ ਸੌਂ ਦਾ ਮਹੀਨਾ ਆਂਦਾ ਸੀਗਾ ਤੇ ਬਰਸਾਤਾ ਸ਼ੁਰੂ ਹੁੰਦੀਆਂ ਸੀਗੀਆਂ ਬਟ ਇਸ ਵਾਰ ਕੀ ਹੋਇਆ ਮੌਸਮ ਦਾ ਮਹੀਨੇ ਆਨ ਤੋਂ ਕਾਫੀ ਟਾਈਮ ਪਹਿਲੇ ਹੀ ਬਰਸਾਤਾ ਵੀ ਆਈਆਂ ਪਤਾ ਨਹੀਂ ਜੀ ਕਿਤੇ ਮੀਂਹ ਪੈ ਰਿਹਾ ਕਿਤੇ ਧੁੱਪ ਲੱਗ ਰਹੀ ਹੈ ਜਿਸ ਦੇ ਨਾਲ ਕੀ ਪੋਲੂਸ਼ਨ ਦੇ ਨਾਲ ਨਾਲ ਬੱਚੇ ਵੀ ਬਿਮਾਰ ਪੈ ਰਹੇ ਨੇ ਬਜ਼ੁਰਗ ਵੀ ਪੈ ਰਹੇ ਨੇ ਹੁਣ 10 ਦਿਨ ਪਹਿਲੇ ਮੈਂ ਆਪਣੇ ਵੱਡੇ ਬ੍ਰਦਰ ਦੇ ਬੇਟੇ ਨੂੰ ਛੁੱਟੀ ਕਰਵਾਈਆ ਹਸਪੀਟਲ ਤੋਂ ਤੇ ਹੁਣ ਰੀਸੈਂਟਲੀ ਹਲੇ ਮੈਂ ਆਈ ਰਾਂ ਹਸਪੀਟਲ ਤੋਂ ਆਪਣੀ ਕੁੜੀਆਂ ਨੂੰ ਐਡਮਿਟ ਕਰਵਾ ਕੇ 9 ਮਹੀਨੇ ਦੀ ਹ ਪਰੇਦਰਾਂ ਕੀ ਪਹਿਲੇ ਤੇ ਜਿਸ ਤਰ੍ਹਾਂ ਦੇ ਮੌਸਮ ਤਬਦੀਲੀ ਚਲਦੀ ਰਹਿੰਦੀ ਸੀ ਇਸ ਵਾਰ ਕੋਈ ਜ਼ਿਆਦਾ ਹੀ ਚੱਲ ਰਹੀ ਹੈ ਹਲੇ ਵੀ ਕੋਈ ਤੁਸੀਂ ਦੇਖ ਸਕਦੇ ਹੋ ਤੇ ਸਵੇਰੇ ਮੌਸਮ ਵੀ ਬਾਕ ਕੁਝ ਹੋਰ ਦਿਖਾ ਰਿਹਾ ਹੈ ਬਰਸਾਤਾਂ ਕੁਝ ਹੋਰ ਦਿਖਾ ਰਹੀਆਂ ਸਵੇਰੇ ਮੀਂਹ ਦਾ ਅਪਤਾ ਨਹੀਂ ਲੱਗਦਾ ਸਵੇਰੇ ਚੈੱਕ ਕਰੋ ਤੇ ਬਰਸਾਤ ਦਿਖਾਰਾਂ ਤੇ ਧੁੱਪ ਲੱਗੀ ਹੁੰਦੀ ਹੈ ਸ਼ਾਮਾਂ ਨੂੰ ਬੱਦਲ ਸਾਫ਼ ਹੁੰਦੇ ਨੇ ਤੇ ਫਿਰ ਮੀਂਹ ਆ ਜਾਂਦਾ ਹੈ ਇਸ ਕਰਕੇ ਇਸ ਵਾਰ ਪੋਲੂਸ਼ਨ ਤੇ ਬਹੁਤ ਹੀ ਜ਼ਿਆਦਾ ਉਹਦੇ ਨਾਲ ਵੱਧ ਰਿਹਾ ਤੇ ਹਰ ਜਗ੍ਹਾ ਦਿੱਕਤ ਆ ਰਹੀ ਹੈ ਇਸ ਨਾ ਮੌਸਮਿਕ ਬਦਲਾਅ ਕਾਰਨ ਕੀ ਸਮੇਂ ਤੇ ਹਾਂ ਕਿ ਮੌਸਮ 'ਚ ਬਦਲਾਅ ਕਿਉਂ ਆਇਆ ਹੈ ਇਹਨਾਂ এনਵਾਇਰਨਮੈਂ ਗੱਡੀਆਂ ਵਹੀਕਲ ਜਿੰਨੀਆਂ ਪੁਰਾਣੀਆਂ ਚੱਲਦੀਆਂ ਪੋਲੂਸ਼ਨ ਹੁੰਦਾ ਪੋਲੂਸ਼ਨ ਨਾਲ ਕੀ ਸਾਰਾ ਉੱਪਰ ਧੂਆਂ ਇਕੱਠਾ ਹੁੰਦਾ ਦੇਣਾ ਸਮੁੰਦਰੀ ਇਲਾਕਿਆਂ ਕਰਕੇ ਜਿੱਦਾਂ ਨਹਰਾ-ਨਹਰਾ ਚ ਪਾਣੀ ਕਿੰਨਾ ਇਕੱਠਾ ਹੋ ਗਿਆ ਉਹ ਸਾਰਾ ਇਮਿਊਨਿਟੀ ਜਿੰਨੀ ਬਣੇਗੀ ਓਨਾ ਹੀ ਭਾਜੀ ਉਹਦਾ ਨਾ ਪਤਾ ਲੱਗੇਗਾ ਕਦੋਂ ਬਰਸਾਤ ਆਈ ਨਹੀਂ ਹੈ ਕਦੋਂ ਤੁਹਾਨੂੰ ਗਰਮੀ ਮਹਿਸੂਸ ਹੋਣੀ ਹੈ ਉਹਦਾਂ ਇਮਿਊਨਿਟੀ ਇੰਨੀ ਕਿ ਜ਼ਿਆਦਾ ਵੱਧ ਚੁੱਕੀ ਹੈ ਇਹ ਸਾਰਾ ਸਾਰਾ ਜੰਮ ਜ਼ਿਆਦਾ ਕੁਝ ਪੋਲੂਸ਼ਨ ਹੋਣ ਕਰਕੇ ਆ ਥੋੜਾ ਬੋਝੜਾ ਅਸੀਂ ਲੋਕ ਆਪ ਨਹੀਂ ਧਿਆਨ ਰੱਖਦੇ ਕਿ ਤੇ ਗੰਦਾ ਪਾਣੀ ਇਕੱਠਾ ਹੋ ਗਿਆ ਕੁਝ ਹੋ ਗਿਆ ਤੇ ਜਿੰਨਾ ਬਿਮਾਰੀਆਂ ਵੀ ਜੇ ਪੰਜਾਬ ਭਰ ਦੇ ਵਿੱਚ ਇਹਨਾਂ ਮੌਸਮ ਬਦਲਾਵ ਹੈ ਉੱਥੇ ਜੇ ਆਪਾਂ ਜੰ&ਕ ਦੀ ਗੱਲ ਕਰੀਏ ਉੱਤਰਾਖੰਡ ਦੀ ਗੱਲ ਕਰੀਏ ਤਾਂ ਉੱਥੇ ਬੱਦਲ ਵੀ ਬੜੇ ਫਟੇ ਨੇ ਉਸ ਦੇ ਨਾਲ ਕਈ ਤਬਾਹੀ ਹੋਈ ਆ ਫਲਡ ਆਉਣ ਦੇ ਨਾਲ ਇਹ ਸਰ ਕੁਛ ਦੇ ਦੇਖੋ ਜੀ ਕੁਛ ਜੇ ਟਰੋਲ ਜਿਹੜੇ ਸੋਲਜਰ ਜੀ ਨੇ ਵੀ ਆਪਣਾ ਦੱਸਿਆ ਨੇ ਕਿ ਆ 2025 ਦੇ ਵੈਸੇ ਵੀ ਦੇਖੋ ਜੀ 9 ਨੰਬਰ ਜਿਹਨੂੰ ਰੈਂਕਿੰਗ ਕਿਹਾ ਤੇ ਮੰਗਲ ਦਾ ਜਿਹਦੇ ਕਰਕੇ ਕੁਝ ਜ਼ਿਆਦਾ ਐਰ ਕੀ ਇਹ ਸਾਲ ਪੂਰਾ ਹੀ ਪ੍ਰਭਾਵੀ ਦੱਸਿਆ ਗਿਆ ਦੋ ਆ ਜਿਹੜਾ ਸਤੰਬਰ ਅਕਤੂਬਰ ਦਾ ਮਹੀਨਾ ਤੇ ਇਹ ਤਬਾਹੀ ਦੇ ਮਨਸ ਦੱਸੇਗੇ ਇਹਨਾਂ ਦੋ ਜਿਹਦੇ ਵਿੱਚ ਐਕਸੀਡੈਂਟਲ ਵੀ ਜ਼ਿਆਦਾ ਦੱਸੇਗੇ ਇਹਨਾਂ ਤੇ ਇਹ ਸਾਰੀਆਂ ਕੜਨਾਵਾ ਦਸੀਆਂ ਗਈਆਂ ਤੇ ਅੱਗੇ ਅਕਤੂਬਰ ਚ ਵੀ ਰਿਸਨ ਵਾਲੇ ਹੁੰਦੀਆਂ ਰਹਿਣਗੀਆਂ ਤਾਂ ਤੁਸੀਂ ਮੰਨਦੇ ਹੋ ਕਿ ਇਸ ਮੌਸਮ ਦੇ ਵਿੱਚ ਆਪਣਾ ਬਚਾਅ ਕਰਨਾ ਚਾਹੀਦਾ ਬਜ਼ੁਰਗਾਂ ਤੇ ਬੱਚਿਆਂ ਨੂੰ ਖਾਸ ਕਰਕੇ ਸਰੇ ਬੱਚਿਆਂ ਦਾ ਤੇ ਤੁਹਾਨੂੰ ਖੁਦ ਹੀ ਧਿਆਨ ਰੱਖਣਾ ਪਏਗਾ ਤੇ ਬਜ਼ੁਰਗਾਂ ਦਾ ਵੀ ਕਿਉਂਕਿ ਬਜ਼ੁਰਗ ਵੀ ਇੱਕ ਬੱਚੇ ਦਾ ਹੀ ਰੂਪ ਲੈ ਕੇ ਚੱਲਦੇ ਨੇ ਜੇ ਕੋਈ ਬਜ਼ੁਰਗ ਬੰਦਾ ਹੋ ਜਾਂਦਾ ਉਹਦਾ ਦਿਮਾਗ ਹੀ ਬੱਚੇ ਵਾਲਾ ਹੀ ਰਹਿ ਜਾਂਦਾ ਆਪਣੇ ਆਪ ਨੂੰ ਸੇਫ ਸਿਕਿਉਰ ਰੱਖੋ ਸੇਫ ਰੱਖੋ ਲੁਚਾਂ ਤੋਂ ਬਚੋ ਤਾਂ ਜਿੰਨਾ ਹੋ ਸਕੇ ਆਪਣੇ ਘਰ ਆਪਣੇ ਬੱਚਿਆਂ ਦਾ ਧਿਆਨ ਰੱਖੋ ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਸਾਡੇ ਨਾਲ ਕੁਝ ਹੋਰ ਵੀ ਲੋਕ ਮੌਜੂਦ ਨੇ ਤਾਂ ਸਰ ਲਗਾਤਾਰ ਛੂਬੇ ਪਰ ਦੇ ਵਿੱਚ ਬਰਸਾਤ ਹੋ ਰਹੀ ਹੈ ਲਗਾਤਾਰ ਇਹ ਕਹਿ ਲਿਆ ਕਿ ਮੌਸਮ ਦੇ ਵਿੱਚ ਭਾਰੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ ਲੇਕਿਨ ਉੱਥੇ ਜੇ ਅਸੀਂ ਫਲੱਡ ਦੀ ਗੱਲ ਕਰੀਏ ਤਾਂ ਵੱਖ-ਵੱਖ ਛੂਬੇ 'ਚ ਫਲੱਡ ਵੀ ਆ ਰਹੇ ਨੇ ਬੱਦਲ ਫਟ ਰਹੇ ਨੇ ਤਾਂ ਪੰਜਾਬ ਦੇ ਵਿੱਚ ਵੀ ਕਪੂਰਥਲਾ ਜਾਂ ਫਿਰ ਜਲੰਧਰ ਦੇ ਇਲਾਕੇ ਦੀ ਜਾਂ ਹਰੀਕੇ ਪਤਨ ਦੀ ਗੱਲ ਕਰੀਏ ਤਾਂ ਪਾਣੀ ਦਾ ਪੱਧਰ ਬੜਾ ਆਇਆ ਫਲੱਡ ਜਿਹੜਾ ਬਹੁਤ ਜ਼ਿਆਦਾ ਉੱਥੇ ਹੈਗਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ ਬਜ਼ੁਰਗਾਂ ਦਾ ਬੱਚਿਆਂ ਦਾ ਬਿਮਾਰੀ ਦਾ ਬਹੁਤ ਜ਼ਿਆਦਾ ਦੂਜਣ ਰੇ ਆ ਬਾਕੀ ਜਿਹੜਾ ਵਾ ਪਾਣੀ ਦੇ ਕਰਕੇ ਬਹੁਤ ਨੁਕਸਾਨ ਹੋਣ ਡਿਆ ਇਹ ਕਰਕੇ ਕੁਦਰਤੀ ਕਹਿਰ ਵਾ ਇਹ ਮਾਲ ਗਾੜੀ ਅਰਦਾਸ ਕਰਨੀ ਚਾਹੀਦੀ ਹਰ ਕੋ ਨੂੰ ਬਸ ਰੋਕੇ ਬਹੁ ਮਾੜਾ ਬਿਮਾਰੀਆਂ ਬਹੁ ਲੱਗਣ ਡੇ ਹਰ ਕੋ ਨੂੰ ਇਹ ਕਰਕੇ ਕੀ ਇਸ ਮੌਸਮ ਦੇ ਵਿੱਚ ਖਾਸ ਕਰਕੇ ਬਜ਼ੁਰਗਾਂ ਜਾਂ ਬੱਚਿਆਂ ਨੂੰ ਆਪਣਾ ਖਿਆਲ ਰੱਖਣਾ ਚਾਹੀਦਾ ਹਾਂ ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਹੈ ਖਿਆਲ ਰੱਖਣਾ ਚਾਹੀਦਾ ਹੈ ਤੁਸੀਂ ਮੰਨਦੇ ਹੋ ਜੀ ਜਿਹੜਾ ਮੌਸਮ ਜਿਹੜਾ ਲਗਾਤਾਰ ਜਿਹੜਾ ਚੇਂਜ ਹੋਇਆ ਇਸ ਦੇ ਨਾਲ ਕਾਫੀ ਨੁਕਸਾਨ ਜਿਹੜਾ ਹੋ ਰਿਹਾ ਦੇਖ ਨੁਕਸਾਨ ਤਾਂ ਜਿੱਥੇ ਹੋ ਰਿਹਾ ਬਹੁਤ ਜ਼ਿਆਦਾ ਹੋ ਰਿਹਾ ਵਾ ਇਹਦੇ ਕੁਦਰਤ ਦੀ ਲੀਲਾ ਹੈਗੀ ਸਾਰੀ ਤੇ ਗਵਰਨਮੈਂਟ ਜਿਹੜੀ ਹੈ ਉਹ ਜਿੰਨਾ ਕੰਮ ਕਰਨਾ ਚਾਹੀਦਾ ਗਵਰਨਮੈਂਟ ਨੂੰ ਕੋਈ ਕੰਮ ਨਹੀਂ ਹੋ ਰਿਹਾਗਾ ਗਵਰਨਮੈਂਟ ਬਿਲਕੁਲ ਜੇ ਸੁੱਤੀ ਪਈ ਹੈਗੀ ਆ ਲੋਕਾਂ ਦੇ ਡੰਗਰ ਰੋੜਦੇ ਪਏਗਾ ਪਾਕਿਸਤਾਨ ਚ ਚਲੇ ਗਏ ਗਿਆ ਜਦ ਕਿ ਗਵਰਨਮੈਂਟ ਨੂੰ ਕੋਈ ਖਿਆਲ ਨਹੀਂ ਗਾ ਜੀ ਮਤਲਬ ਜੋ ਇਹ ਪਿਛੇ ਬਣੀ ਪ੍ਰਸਾਦ ਹੋ ਰਹੀ ਆ ਪ੍ਰਸਾਦ ਦੇ ਨਾਲ ਜਿਹੜੇ ਬੱਚੇ ਵੀ ਮਾਰ ਪੈ ਰਹੇ ਆ ਲੱਗਦਾ ਕਿ ਬੱਚਿਆਂ ਦਾ ਖਾਸ ਕਰਕੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਬਿਲਕੁਲ ਬਿਲਕੁਲ ਜੀ ਬਹੁਤ ਜ਼ਰੂਰੀ ਆ ਜੀ ਇਸ ਵਾਸਤੇ ਤੇ ਆਪਣੇ ਸਿਆਣੇ ਦੇ ਘਰ ਦੇ ਮੈਂਬਰ ਹੈ ਗਿਆ ਉਹਨਾਂ ਬੱਚਿਆਂ ਦਾ ਆਪਣਾ ਖੁਦਾ ਖਿਆਲ ਰੱਖਣਾ ਜਿੱਦਾਂ ਦੇ ਹਾਲਾਤ ਹਲੇ ਬਣੇ ਪਏ ਜੀ ਮਾਰ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਨਗਰੀ ਦੇ ਵਿੱਚ ਜਿੱਥੇ ਕਿ ਸਵੇਰ ਵੇਲੇ ਬਰਸਾਤ ਹੋ ਰਹੀ ਸੀਗੀ ਲੇਕਿਨ ਉਸ ਤੋਂ ਬਾਅਦ ਇੱਕੋ ਦਮ ਜਿਹੜੀ ਆ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਆ ਧੁੱਪ ਛਾ ਜਾਂਦੀ ਆ ਉਸ ਤੋਂ ਬਾਅਦ ਫੇਰ ਤੋਂ ਇੱਕ ਵਾਰ ਕਾਲੇ ਬੱਦਲ ਜਿਹੜੇ ਨੇ ਉਹ ਫੇਰ ਤੋਂ ਗੁਰੂ ਨਗਰੀ ਦੇ ਵਿੱਚ ਛਾ ਚੁੱਕੇ ਨੇ ਤਾਂ ਲੋਕ ਜਿੱਥੇ ਇਸ ਦਾ ਆਨੰਦ ਵੀ ਉਠਾ ਰਹੇ ਨੇ ਉੱਥੇ ਹੀ ਲੋਕ ਇਸ ਤੋਂ ਚਿੰਤਿਤ ਵੀ ਦਿਖਾਈ ਦੇ ਰਹੇ ਨੇ ਕਿਉਂਕਿ ਇਸ ਮਹੀਨੇ ਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਜਿਹੜਾ ਪਹਿਲਾਂ ਕਦੀ ਨਹੀਂ ਸੀ ਦੇਖਿਆ ਜਾਂਦਾ ਲੇਕਿਨ ਹੁਣ ਜ਼ਰੂਰ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਤਾਂ ਜ਼ਰੂਰ ਪ੍ਰਸ਼ਾਸਨ ਆ ਕੇ ਅਪੀਲ ਹੈ ਕਿ ਜਿਹੜੀ এনवायरमेंट ਹੈ ਜੋ ਗ੍ਰੀਨਰੀ ਹੈ ਉਸ ਨੂੰ ਵਧਾਇਆ ਜਾ ਸਕੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਲੀ ਦੇ ਨਾਲ ਹਰਿਆਲੀ ਕਰਕੇ ਜਿਹੜਾ এনवायरमेंट ਜਿਹੜਾ ਬਿਲਕੁਲ ਠੀਕ ਹੋ ਸਕੇ ਕੈਮਰਾਮੈਨ ਸੁਨੀ ਕੁਮਾਰ ਦੇ ਨਾਲ ਇਚੀ ਸੁਨੇਗ ਜਗਬਣੀ ਟੀਵੀ ਸ਼੍ਰੀ ਅਮਸ਼ਾਹੀ